ਪੈਸਿਆਂ ਦਾ ਲੈਣ ਦੇਣ ਇਸ ਕਦਰ ਵੱਧ ਜਾਂਦਾ ਹੈ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਬੰਦਿਆਂ ਨੇ ਪਹਿਲਾਂ ਬੰਦਾ ਅਗਵਾ ਕਰ ਦਿੱਤਾ ਅਤੇ ਫਿਰ ਉਸ ਦਾ ਕਤਲ ਕਰ ਦਿੱਤਾ। ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕਾਰਵਾਈ ਸ਼ੁਰੂ ਕੀਤੀ ਹੈ। ਪੂਰਾ ਮਾਮਲਾ ਕੀ ਹੈ, ਦੱਸਦੇ ਹਾਂ ਕਿ ਫਿਰੋਜ਼ਪੁਰ ਦੇ ਅੰਦਰ ਪੈਸਿਆਂ ਦੇ ਲੈਣ ਦੇਣ ਦੇ ਵਿਵਾਦ ਨੂੰ ਲੈ ਕੇ ਗੁਰੂ ਹਰਸਹਾਇ ਦੀ ਭੱਠਾ ਬਸਤੀ ਦੇ ਵਾਸੀ ਰਮੇਸ਼ ਕੁਮਾਰ ਨੂੰ ਪਹਿਲਾਂ ਅਗਵਾ ਕਰ ਲਿਆ ਗਿਆ, ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਰਮੇਸ਼ ਦੀ ਪਤਨੀ ਪਾਲੂ ਰਾਣੀ ਨੇ ਦੱਸਿਆ ਹੈ ਕਿ ਪੈਸਿਆਂ ਦੇ ਲੈਣ ਦੇਣ ਦਾ ਉਹਨਾਂ ਦਾ ਵਿਵਾਦ ਚੱਲ ਰਿਹਾ ਸੀ। ਪਿੰਡ ਸੜੀਆ ਦੇ ਰਹਿਣ ਵਾਲਾ ਸ਼ਾਮ ਲਾਲ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਪਣੇ ਹੋਰ ਸਾਥੀਆਂ ਨੂੰ ਨਾਲ ਲੈ ਕੇ ਆਇਆ, ਉਸਦੇ ਪਤੀ ਨੂੰ ਕਿਡਨੈਪ ਕਰਕੇ ਲੈ ਗਿਆ, ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਮਾਮਲੇ ਸੰਬੰਧੀ ਉਸਨੇ ਕਿਹਾ ਕਿ ਅਸੀਂ ਪੁਲਿਸ ਨੂੰ ਸੂਚਨਾ ਦਿੱਤੀ ਹੈ। ਇਸ ਸੰਬੰਧੀ ਪੁ- ਪੁਲਿਸ ਦਾ ਕਹਿਣਾ ਹੈ ਕਿ ਬਿਆਨ ਦਰਜ ਕਰਕੇ ਕਾਰਵਾਈ ਜਿਹੜੀ ਕਿ ਕੀਤੀ ਜਾ ਰਹੀ ਹੈ। ਰਮੇਸ਼ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਗਿਆ ਹੈ ਤੇ ਮੁੱਖ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਇਹ ਵੀ ਦੱਸਿਆ ਹੈ ਕਿ ਪੈਸਿਆਂ ਦਾ ਲੈਣ ਦੇਣ ਦਾ ਪੂਰਾ ਮਾਮਲਾ ਸੀ, ਰਮੇਸ਼ ਵੱਲੋਂ ਪੈਸੇ ਨਹੀਂ ਦਿੱਤੇ ਗਏ, ਜਿਸ ਤੋਂ ਬਾਅਦ ਅ, ਜਿਹੜਾ ਕਿ ਅ, ਉਸਦੇ ਹੀ ਸਾਥੀ ਜਿਸਨੇ ਪੈਸਿਆਂ ਦਾ ਲੈਣ ਦੇਣ ਜਿਸ ਦੇ ਨਾਲ ਵਿਵਾਦ ਚੱਲ ਰਿਹਾ ਸੀ, ਉਸ ਦੇ ਵੱਲੋਂ ਉਸ ਨੂੰ ਅਗਵਾ ਕਰਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ।
ਹੋਈ ਤੁਹਾਡੇ ਪਤੀ ਨਾਲ ਜੀ, ਕੀ ਨਾਮ ਹੈ ਤੁਹਾਡਾ?
ਸਰ, ਮੈਂ ਪਾਲੋ ਰਾਣੀ, ਮੇਰੇ ਘਰ ਵਾਲਾ ਰਮੇਸ਼ ਸਿੰਘ, ਪਿੰਡ ਸੜੀਆਂ। ਸ਼ਾਮ ਲਾਲ ਜਿਹੜਾ ਕਿ ਬੰਦੇ ਹੋਰ ਵੀ ਲੈ ਕੇ ਆਇਆ, ਦੋ ਜਨਾਨੀਆਂ ਉਹਦੀ, ਇੱਕ ਨੂੰਹ ਹੈ, ਇੱਕ ਉਹਦੇ ਘਰ ਵਾਲੀ ਹੈ, ਬਾਕੀ ਬੰਦੇ ਅਣਪਛਾਤੇ ਨੇ। ਇੱਕ ਬੰਦਾ ਇੱਥੋਂ ਨੇ ਮੌਕੇ ਤੇ ਮੈਂ ਸਿਆਣ ਲਿਆ, ਉਹ ਵੀ ਬੰਦਾ ਹੁਣੇ ਅਰੈਸਟ ਹੋ ਗਿਆ ਹੈ। ਉਹਦੀ ਨੂੰਹ ਸੱਸ ਨਾਲ ਆਈਆਂ ਨੇ, ਮੇਰੇ ਬੰਦੇ ਨੂੰ ਕਿਡਨੈਪ ਕਰਕੇ ਲੈ ਗਏ ਨੇ। ਪੰਜ ਬੰਦੇ ਨੇ, ਦੋ ਜਨਾਨੀਆਂ ਨੇ। ਜਨਾਨੀਆਂ ਵੀ ਦੋਵੇਂ ਫੜੀਆਂ ਗਈਆਂ। ਇੱਕ ਬੰ- ਇੱਕ ਬੰਦਾ ਪਹਿਲਾਂ ਫੜਿਆ ਗਿਆ ਕੱਲ, ਇੱਕ ਬੰਦਾ ਹੁਣ ਫੜਿਆ ਗਿਆ, ਦੋ ਬੰਦੇ ਫੜੇ ਗਏ।
ਇਹ ਰਾਤ ਕਿੰਨੇ ਵਜੇ ਦੀ ਘਟਨਾ ਹੈ? ਕਿਵੇਂ ਤੁਹਾਡੇ ਘਰ ਆਏ ਸੀ, ਕਿਵੇਂ ਕੀ ਗੱਲ?
ਇਹ ਸਰ ਕੱਲ ਕੱਲ ਨਾ ਇੱਕ ਵਜੇ ਸਾਡੇ ਘਰ ਆਏ ਸੀ ਦੁਪਹਿਰੇ ਇੱਕ ਵਜੇ। ਮੇਰੇ ਘਰੋਂ ਮੇਰੇ ਬੰਦੇ ਨੂੰ ਕਿਡਨੈਪ ਕਰਕੇ ਲੈ ਗਏ ਤੇ ਮੈਨੂੰ ਨਹੀਂ ਪਤਾ ਐਸਐਚਓ ਸਾਹਿਬ ਨੂੰ ਕਦੋਂ ਪਤਾ ਲੱਗਾ ਤੇ ਕਦੋਂ ਇਹਨਾਂ ਨੂੰ ਬੋਡੀ ਮਿਲੀ, ਮੇਰੇ ਐਸਐਚਓ ਸਾਹਿਬ ਨੂੰ ਬੋਡੀ ਮਿਲੀ ਹੈ। ਪਰ ਕਾਰਵਾਈ ਐਸਐਚਓ ਸਾਹਿਬ ਨੇ ਜਿਹੜੀ ਕਰਨੀ ਸੀ, ਉਹਨੇ ਆਪਦੀ ਕੀਤੀ ਹੈ। ਸਾਡੇ ਨਾਲ ਭੱਜਿਆ ਫਿਰਿਆ ਬਹੁਤ, ਉਹਨੇ ਲੋਕੇਸ਼ਨਾਂ ਵੀ ਲਾਈਆਂ ਨੇ। ਇਹ ਬੰਦੇ ਲੋਕੇਸ਼ਨਾਂ ਹੀ ਬਦਲਦੇ ਰਹੇ, ਕਦੀ ਕਿੱਥੇ ਕਦੀ ਕਿੱਥੇ। ਹੁਣ ਦੋ ਜਨਾਨੀਆਂ ਫੜੀਆਂ ਗਈਆਂ, ਉਹ ਵੀ ਆਈਆਂ ਸੀ ਨਾਲ। ਪੰਜ ਬੰਦੇ ਆਏ ਸੀ, ਦੋ ਬੰਦੇ ਫੜੇ ਗਏ ਨੇ, ਉਹ ਵੀ ਨਾਲ ਹੈ, ਬਾਕੀ ਤਿੰਨ ਬੰਦੇ ਰਹਿ ਗਏ ਨੇ। ਜਨਾਨੀਆਂ ਦੋਵੇਂ ਫੜੀਆਂ ਗਈਆਂ ਨੇ। ਤੇ ਸ਼ਾਮ ਨੂੰ ਮੈਨੂੰ ਨਹੀਂ ਪਤਾ ਕਿੰਨੇ ਵਜੇ ਇਹਨਾਂ ਨੂੰ ਲਾ- ਮੇਰੇ ਬੰਦੇ ਦੀ ਲਾਸ਼ ਆਈ। ਮੇਰੇ ਬੰਦੇ ਵੀ ਇਹਨਾਂ ਨੇ ਮਾਰ ਦਿੱਤਾ। ਮੇਰੇ ਨਿੱਕੇ ਨਿੱਕੇ ਜਵਾਕ ਨੇ। ਇਹਨਾਂ ਨੇ ਇੱਕ ਹੋਰ ਵੱਡਾ ਕੰਮ ਕੀਤਾ ਹੈ। ਇਹ ਬਾਣਾ ਪਾ ਕੇ ਆਏ ਨੇ ਬ- ਆਪਣੇ ਅ, ਨਿ- ਨਿਹੰਗ ਸਿੰਘ ਵਾਲਾ। ਜਦੋਂ ਐਸਓਚ ਨੇ ਇਹਨਾਂ ਨੂੰ ਮਾ- ਫੜਿਆ ਹੈ ਤੇ ਉਦੋਂ ਮੋਨਾ ਬੰਦਾ ਅੰਦਰ ਬੈਠਾ ਹੈ ਤੇ ਬਾਣਾ ਵੀ ਥਾਣੇ ਹੀ ਪਿਆ ਹੋਇਆ ਇਸ ਟਾਈਮ। ਨਿਹੰਗ ਸਿੰਘ ਦਾ ਇਹਨਾਂ ਨੇ ਬਾਣਾ ਪਾਇਆ ਹੋਇਆ ਸੀ। ਬਾਕੀ ਸਰ ਧੱਕਾ ਹੋ ਗਿਆ, ਕ- ਧੱਕਾ ਹੋ ਗਿਆ ਸਾਡੇ ਨਾਲ। ਮੇਰੇ ਬੱਚੇ ਰੁਲ ਗਏ, ਮੇਰੇ ਬੰਦੇ ਨੂੰ ਮਾਰਤਾ। ਜਿੰਨੇ ਬੰਦੇ ਫੜੇ ਨੇ, ਛੱਡਣੇ ਨਹੀਂ ਚਾਹੀਦੇ।
ਮਸਲਾ ਹੋਇਆ, ਬੰਦੇ ਨੂੰ ਕਿਡਨੈਪ ਕਰਕੇ ਕਤਲ ਕਰ ਦਿੱਤਾ ਗਿਆ।
ਕੱਲ ਮਿਤੀ ਤੀਹ ਚਾਰ ਪੱਚੀ ਨੂੰ ਜਿਹੜਾ ਹੈਗਾ ਕਿ ਭੱਠਾ ਬਸਤੀ ਤੋਂ ਰਮੇਸ਼ ਕੁਮਾਰ ਇਲੀਅਸ ਰਮੇਸ਼, ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀ ਰਾਮ, ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ, ਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ। ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਇਹਨੂੰ ਕੱਲ ਸ਼ਾਮ ਨੂੰ ਇਥੋਂ ਇਥੋਂ ਜਿਹੜਾ ਇਹਨੂੰ ਚੁੱਕ ਕੇ ਲੈ ਗਏ, ਇਹਨੂੰ ਗੱਡੀ ਤੇ ਕਿਡਨੈਪ ਕਰਕੇ ਲੈ ਗਏ। ਜਦੋਂ ਸਾਨੂੰ ਰਮੇਸ਼ ਕੁਮਾਰ ਦੀ ਵਾਈਫ ਨੇ ਇਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ F I R number ninety one ਬਟਾ ਪੱਚੀ, ਅਸੀਂ ਜਿਹੜਾ ਹੈ ਕਿ ਅਧੀਨ ਧਾਰਾ ਤਿੰਨ ਸੌ ਤੇਤੀ, ਇੱਕ ਸੌ ਪੰਦਰਾਂ ਦੋ, ਇੱਕ ਸੌ ਚਾਲੀ ਤਿੰਨ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਐਸ, ਅਸੀਂ ਤੁਰੰਤ ਜਿਹੜਾ ਐਫ ਆਈ ਆਰ ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉੱਥੋਂ ਰਮੇਸ਼ ਕੁਮਾਰ ਇਹਦੀ ਜਿਹੜੀ ਉੱਥੇ ਸਾਨੂੰ ਸ਼ਾਮ ਲਾਲ ਦੀ ਵਾਈਫ ਮਿਲੀ, ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਕਿਡਨੈਪ ਕਰਨ ਚ ਆਈ ਸੀ, ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲਿਆਏ। ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਇਹਨੇ ਫ- ਇਹ ਆਪਦੇ ਫੋਨ ਬੰਦ ਕਰ ਲਏ, ਕੇਸ ਨਾਲ ਲੈ ਕੇ ਪੁਲਿਸ ਤਾਂ ਟੀਮਾਂ ਲੱਗੀਆਂ ਹੀ, ਅਸੀਂ ਟੀਮਾਂ ਬਣਾ ਕੇ ਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਦਾ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ। ਉਹਦੇ ਸੰਬੰਧੀ ਅਸੀਂ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ। ਮੇਨ ਦੋਸ਼ੀ ਆ ਜਿਹੜਾ ਸ਼ਾਮ ਲਾਲ, ਇਹਨੂੰ ਅਸੀਂ ਅਰੈਸਟ ਕਰ ਲਿਆ। ਅਗਲੀ ਜਿਹੜੀ ਜੁਰਮ ਦੇ ਵਿੱਚ ਵਾਧਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫਤੀਸ਼ ਆ ਉਹ ਜਾਰੀ ਆ।
ਕਿੰਨਿਆਂ ਟੋਟਲ ਦੇ ਜੀ ਪਰਚਾ ਕੱਟਿਆ ਗਿਆ ਜੀ?
ਟੋਟਲ ਇਸ ਟਾਈਮ ਤੇ ਜਿਹੜਾ ਇੱਕ ਤਾਂ ਸ਼ਾਮ ਲਾਲ ਆ ਇੱਕ ਇਹਦੀ ਪਤਨੀ ਸੋਮਾ ਰਣੀ ਆ, ਇੱਕ ਗੁਰਪ੍ਰੀਤ ਗੋਰਾ ਸਨ of Lakha Singh ਤੇ ਇੱਕ ਹੈਗਾ ਹੈਪੀ, ਇਹ ਚੱਕ ਪੱਖੀ ਦੇ ਆ।
ਜੀ, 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 ਜੀ।
ਹਾਂਜੀ, ਇਹਨਾਂ ਤੇ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਤੀ ਆ। ਦੋ ਦੋਸ਼ੀ ਜਿਹੜੇ ਮੇਨ ਆ ਇਹ ਅਸੀਂ ਅਰੈਸਟ ਕਰ ਲਏ ਆ ਤੇ ਅਗਲੀ ਤਫਤੀਸ਼ ਆ ਜਿਹੜੀ ਉਹ ਜਾਰੀ ਆ।
ਜੀ, ਧੰਨਵਾਦ ਸਰ।